ਸਤਿ ਸ਼੍ਰੀ ਅਕਾਲ ਜੀ। ਮੈਂ ਸਰਦਾਰ ਹਰਦੀਪ ਸਿੰਘ, ਸਨ of Sardar Nirmal Singh. ਸਾਡਾ ਕੇਸ ਜੀ ਮਾਨਯੋਗ ਹਾਈ ਕੋਰਟ ਦੇ ਵਿੱਚ C W P ਸਤਾਨਵੇਂ ਸਤਾਰਾਂ ਦੋ ਹਜ਼ਾਰ ਉੱਨੀ, ਰਿਜ਼ਰਵ ਔਨ ਤਿੰਨ ਦੋ ਹਜ਼ਾਰ ਪੱਚੀ, ਡੇਟ ਆਫ ਡਿਸੀਜਨ ਵੀਹ ਦੋ ਹਜ਼ਾਰ ਪੱਚੀ, ਵੀਹ ਦੋ ਦੋ ਹਜ਼ਾਰ ਪੱਚੀ। ਇਹ ਦੋ ਹਜ਼ਾਰ ਉੱਨੀ ਦਾ ਕੇਸ ਸੀਗਾ ਜੀ P L C ਦਾ, ਪ੍ਰੈਫਰੈਂਸ ਲੋਕੇਸ਼ਨ ਚਾਰਜੇਸ। ਇਹ ਲੈਂਡ ਪੂਲਿੰਗ ਸਕੀਮ ਦੇ ਅੰਡਰ ਸਾਡੀ ਜ਼ਿਮੀਂਦਾਰਾਂ ਦੀ ਲੈਂਡ ਦਿੱਤੀ ਸੀ, ਜਿਹਦੇ ਵਿੱਚ ਸਾਡਾ ਸੋਹਾਣਾ, ਲਾਂਡਰਾਂ, ਮਾਨਕ ਮਾਜਰਾ, ਲਖਨੌਰ, ਬੈਰੋਪੁਰ, ਭਾਗੋ ਮਾਜਰਾ ਪਿੰਡ ਸੀਗੇ। ਸਾਡੇ ਪਿੰਡਾਂ ਦੀ ਜ਼ਮੀਨ ਲੈ ਕੇ ਸਾਨੂੰ ਇਹਨਾਂ ਨੇ ਸ਼ੇਅਰ ਵਾਈਜ਼ ਪਲਾਟ ਦਿੱਤੇ ਸੀਗੇ, ਲੇਕਿਨ ਉਹਨਾਂ ਦੇ ਵਿੱਚ ਸਾਤੋਂ ਹੀ ਜ਼ਮੀਨ ਸਾਡੀ ਲੈ ਕੇ ਸਾਡੇ ਹੀ ਪਲਾਟਾਂ ਦੇ ਉੱਤੇ ਸਾਨੂੰ ਇਹਨਾਂ ਨੇ ਪੀਐਲਸੀ ਲਾਤੀ। ਜੇ ਅਸੀਂ ਵੇਚਦੇ ਹਾਂ ਤਾਂ ਵੀ ਭਰਦੇ ਸੀ, ਜੇ ਨਹੀਂ ਵੇਚਦੇ ਹਾਂ ਤਾਂ ਕੰਪਲੀਸ਼ਨ ਕਰਾਉਣ ਵੇਲੇ ਲੈਂਦੇ ਸੀ। ਇਹ ਪਹਿਲਾਂ ਲੱਗੀ ਸੀ ਇਕੋ ਸਿਟੀ ਦੇ ਵਿੱਚ ਹੀ, ਤੇ ਉਦੋਂ ਬਾਦਲ ਸਰਕਾਰ ਨੇ ਇਹਨੂੰ ਵੇਵ ਆਫ ਕਰਤਾ ਸੀ ਜਿਹੜੀ ਅਫਸਰਾਂ ਨੇ ਲਾਈ ਸੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵੀ ਵੇਵ ਆਫ ਕਰਤੀ ਸੀ, ਲੇਕਿਨ ਉਸ ਦੇ ਮੌਕੇ ਦੇ ਮੁਤਾਬਕ ਅਫਸਰਾਂ ਨੇ ਆਪਣੀਆਂ ਕੋਝੀਆਂ ਚਾਲਾਂ ਚੱਲ ਕੇ ਸਾਨੂੰ ਹਰਾਸ ਕੀਤਾ ਤੇ ਪੀਐਲਸੀ ਨੂੰ ਅਲੱਗ-ਅਲੱਗ ਤਰੀਕੇ ਨਾਲ ਸਾਡੇ ਤੇ ਥੋਪਦੇ ਰਹੇ। ਹੁਣ ਇਹ ਜਿਹੜੀ ਸਰਕਾਰ ਆਈ ਹੈ, ਇਹਨਾਂ ਨੇ ਜ਼ਿਮੀਂਦਾਰਾਂ ਨੂੰ ਵੀ ਦ- ਦੁਬਾਰਾ ਥੋਪਤੀ, ਤੇ ਇਹ ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦੇ ਦਿੱਤਾ ਹੈ ਤੇ ਸਾਨੂੰ ਇਸ ਪੀਐਲਸੀ ਤੋਂ ਖਾਰਜ ਕਰਤਾ ਕਿ ਪੀਐਲਸੀ ਨਹੀਂ ਲੱਗਣੀ ਚਾਹੀਦੀ। ਬਾਕੀ ਜੋ ਕੇਸ ਦਾ ਵੇਰਵਾ ਉਹ ਮਾਨਯੋਗ ਆਪਣੇ ਵਕੀਲ ਸਾਹਿਬ ਦੱਸਣਗੇ। ਉਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਇਸ ਪੀਐਲਸੀ ਬਾਰੇ ਪਹਿਲਾਂ ਬਾਦਲ ਸਾਹਿਬ ਨਾਲ ਅ, ਕੀਤੀ, ਫਿਰ ਅਮਰਿੰਦਰ ਸਿੰਘ ਜੀ ਨਾਲ ਕੀਤੀ, ਫਿਰ ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਿਲਿਆ ਜੀ ਸੋਲਾਂ ਮਾਰਚ ਨੂੰ ਅੰਬ ਸਾਹਿਬ ਗੁਰਦੁਆਰਾ ਦੋ ਹਜ਼ਾਰ ਚੌਵੀ ਚ। ਉਹਨਾਂ ਨੇ ਡੀਸੀ ਜਿਹੜੀ ਮੈਡਮ ਸੀ ਅੰਸ਼ਿਕਾ ਜੈਨ ਜੀ, ਉਹਨਾਂ ਨੂੰ ਬੁਲਾ ਕੇ ਕਿਹਾ ਕਿ ਸਾਨੂੰ ਇਹ ਭੇਜੋ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨਾਲ ਮੈਡਮ ਅਰੋੜਾ ਸੀਗੇ ਏਡੀਸੀ, ਬਹੁਤ ਸੋਹਣਾ ਲੈਟਰ ਡਰਾਫਟ ਕਰਕੇ ਉਹਨਾਂ ਨੇ ਭੇਜਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਮਨ ਅਰੋੜਾ ਜੀ ਦਾ ਜਨਮ ਅਗਸਤ ਦੇ ਵਿੱਚ ਆਉਂਦਾ ਹੈ। ਸਾਨੂੰ ਉਹਨਾਂ ਨੇ ਸੈਕਟਰੀਏਟ ਬੁਲਾ ਲਿਆ ਜੀ, ਅਸੀਂ ਉਹਨਾਂ ਕੋਲ ਅਪੀਲ ਕੀਤੀ, ਉਹ ਮੰਤਰੀ ਸੀਗੇ, ਉਹਨਾਂ ਨੇ ਵੀ ਲਿਖ ਕੇ ਸਾਨੂੰ ਮਾਰਕ ਕਰਕੇ ਅੱਗੇ ਦੇਤਾ, ਪਰ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਮਾਨ ਕਿ ਹਾਈ ਕੋਰਟ ਜੀ ਤੋਂ ਇਹ ਫੈਸਲਾ ਸਾਡੇ ਹੱਕ 'ਚ ਹੋਇਆ, ਤੇ ਜਿਹਦੇ ਬਾਰੇ ਰੰਗੀ ਸਾਹਿਬ ਜਿਹੜੇ ਸਾਡੇ ਵਕੀਲ ਸਾਹਿਬ ਨੇ ਇਹ ਦੱਸਣਗੇ। ਪਲੀਜ਼ ਰੰਗੀ ਸਾਹਿਬ।
ਦੌਲਤ ਰਾਮ ਭੱਟੀ ਜੀ ਬੈਠੇ ਨੇ, ਇਹਨਾਂ ਦੀ ਰਿਟ ਫਾਈਲ ਕੀਤੀ ਸੀ ਫਸਟ। ਉਸ ਤੋਂ ਬਾਅਦ ਹੋਰ ਸਬਸੀਕੁਐਂਟਲੀ ਕਾਫੀ ਰਿਟਾਂ ਫਾਈਲ ਕੀਤੀਆਂ। ਟੋਟਲ ਇੱਕ ਸੌ ਸੋਲਾਂ ਰਿਟਾਂ ਦਾ ਡਿਸੀਜਨ ਜਿਹੜਾ ਹੈ ਕ- ਆਇਆ ਹੈਗਾ। ਤੇ ਇਹਦੇ 'ਚ ਅਸੀਂ ਮੇਨ ਜਿਹੜੀ ਪਲੀ ਇਹ ਲਈ ਸੀਗੀ ਕਿ ਜਦੋਂ ਜਿਹੜੀ ਪਾਲਿਸੀ ਹੈ ਗਮਾਡਾ ਦੀ, ਉਹਦੇ 'ਚ ਕਿਧਰੇ ਜਾਂ ਬਰੋਚਰ 'ਚ ਕਿਧਰੇ ਵੀ ਪੀਐਲਸੀ ਚਾਰਜੇਸ ਦਾ ਕੋਈ ਵੇਰਵਾ ਨਹੀਂ, ਵੀ ਜਿਹੜਾ ਹੁਣ ਇਹਨਾਂ ਨੇ ਪੀਐਲਸੀ ਚਾਰਜੇਸ ਦਾ ਅ, ਜਦੋਂ ਡਰਾਅ ਨਿਕਲਿਆ ਹੈ, ਪਲਾਟ ਨਿਕਲੇ ਨੇ, ਉਹ ਪੀਐਲਸੀ ਚਾਰਜੇਸ ਜਿਹੜੇ ਗਲਤ ਲਗਾਏ ਨੇ। ਉਹ ਅਸੀਂ ਪਲੀ ਲੈ ਕੇ ਹਾਈ ਕੋਰਟ ਕੇਸ ਚੱਲਦਾ ਰਿਹਾ ਛੇ ਸਾਲ, ਤੇ ਸਾਡੀ ਪਲੀ ਜਿਹੜੀ ਹੈ ਐਕਸੈਪਟ ਕਰਕੇ ਆਨਰੇਬਲ ਹਾਈ ਕੋਰਟ ਨੇ ਤੇ ਉਹ ਜਿਹੜੀ ਪੀਐਲਸੀ ਚਾਰਜੇਸ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਸੈਟ ਅਸਾਈਡ ਕਰਤੀ।
ਇਹ ਟੋਟਲ ਕਿੰਨੇ ਮਕਾਨ ਸੀ ਜਿਨ੍ਹਾਂ ਦੇ ਲਾਈ ਸੀ ਉਹਨਾਂ ਨੇ?
ਇੱਕ ਸੌ ਇੱਕ ਸੌ ਸੋਲਾਂ, ਇੱਕ ਸੌ ਇੱਕ ਸੌ ਅਠਾਰਾਂ ਰਿਟਾਂ ਹਾਈ ਕੋਰਟ ਸੀ ਟੋਟਲ ਕਲੱਬ ਹੋਈਆਂ ਸੀਗੀਆਂ।
ਤੇ ਸਰ, ਕਿੰਨੇ ਕੁ ਦਾ ਟੋਟਲ ਟੋਟਲ ਮਸਲਾ ਕਿੰਨੇ ਕੁ ਮਤਲਬ ਚਾਰਜ ਜਿਹੜੇ ਕਿ ਪੈ ਰਹੇ ਸੀ ਉਹਨਾਂ
ਇਹ ਟੋਟਲ ਦੋ ਸੌ ਕਰੋੜ ਤੋਂ ਲਗਭਗ ਉੱਤੇ ਹੋਏਗਾ ਅੰਦਾਜ਼ਨ।
ਲਗਭਗ।
ਇਹ ਸਰਕਾਰ ਨੇ ਆਉਣ ਸਾਰ ਦੁਬਾਰਾ ਲਾਗੂ ਕਰਤਾ ਸੀ ਨੋਟੀਫਿਕੇਸ਼ਨ?
ਪੰਜਾਬ ਸਰਕਾਰ?
ਨਹੀਂ ਜੀ ਨਹੀਂ, ਇਹ ਨੋਟੀਫਿਕੇਸ਼ਨ ਦੋ ਹਜ਼ਾਰ ਤੇਰਾਂ ਦਾ ਓਰੀਜਨਲ ਨੋਟੀਫਿਕੇਸ਼ਨ ਹੈ land pooling policy. Land pooling policy 'ਚ ਇਹ ਸੀਗਾ ਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜ਼ਿਮੀਂਦਾਰਾਂ ਦੀ ਜ਼ਮੀਨ ਅਕਵਾਇਰ ਹੋਈ ਹੈ, ਉਹਦੇ 'ਚ ਜਿਹਦਾ ਇੱਕ ਏਕੜ ਅਕਵਾਇਰ ਹੋਇਆ ਹੈ, ਉਹਨੂੰ ਇੱਕ ਕਨਾਲ ਦਾ ਪਲਾਟ ਤੇ ਸੌ ਗਜ ਦਾ ਕਮਰਸ਼ੀਅਲ, ਇਸ ਤਰੀਕੇ ਨਾਲ ਉਹ ਪਲਾਟ ਦੇਣੇ ਸੀਗੇ, ਜਾਂ ਉਹਨਾਂ ਨੂੰ ਕਿਹਾ ਤੁਸੀਂ ਪੈਸੇ ਲੈ ਲਓ। ਤਾਂ ਜ਼ਿਮੀਂਦਾਰਾਂ ਨੇ ਮੋਸਟਲੀ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਆਪਟ ਕੀਤੀ ਕਿ ਸਾਨੂੰ ਤੁਸੀਂ ਪਲਾਟ ਦੇ ਦਿਓ, ਤੇ ਉਹਨਾਂ ਨੂੰ ਐਲ ਓ ਆਈ ਜਾਰੀ ਹੋ ਗਈ। ਐਲ ਓ ਆਈ ਜਾਰੀ ਹੋ ਕੇ ਐਲ ਓ ਆਈ ਜਿਹੜੀ ਆ ਅੱਗੇ ਵੇਚ ਸਕਦੇ ਸੀ ਜ਼ਿਮੀਂਦਾਰ। ਜ਼ਿਮੀਂਦਾਰਾਂ ਨੇ ਉਹ ਐਲ ਓ ਆਈਆਂ ਫਰਦਰ ਵੇਚਤੀਆਂ ਤੇ ਉਹਦਾ ਗਮਾਡਾ ਨੂੰ ਦੋ ਪਰਸੈਂਟ ਜਿਹੜਾ ਹੈਗਾ ਟਰਾਂਸਫਰ ਫੀਸ ਜਮ੍ਹਾਂ ਕਰਾਈ ਤੇ ਪਰਮਿਸ਼ਨ ਲਈ ਗਮਾਡਾ ਤੋਂ। ਗਮਾਡਾ ਨੇ ਪਰਮਿਸ਼ਨ ਦੇ ਕੇ ਉਹ ਐਲ ਓ ਆਈ ਜਿਹੜੀ ਅੱਗੇ ਫਰਦਰ ਟਰਾਂਸਫਰ ਕਰਤੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਡਰਾਅ ਨਿਕਲਿਆ। ਦੋ ਹਜ਼ਾਰ ਅਠਾਰਾਂ 'ਚ ਜਦੋਂ ਡਰਾਅ ਨਿਕਲਿਆ, ਉਦੋਂ ਅ, ਕਿਸੇ ਬੰਦੇ ਨੂੰ ਕਾਰਨਰ ਦਾ ਪਲਾਟ ਆ ਗਿਆ, ਕਿਸੇ ਨੂੰ ਫੇਸਿੰਗ ਪਾਰਕ ਆ ਗਿਆ। ਉਹਦੇ ਤੇ ਇਹਨਾਂ ਨੇ ਐਕਸਟਰਾ ਚਾਰਜ ਲਾ ਕੇ ਅਨੈਕਚਰ ਨਾਲ ਫਿਕਸ ਕਰਤਾ। ਲੈ- ਐਲ ਜਿਹੜਾ ਸੀ ਨਾ ਲੈਟਰ ਆਫ ਜਿਹੜਾ ਅਲਾਟਮੈਂਟ ਲੈਟਰ, ਉਹਦੇ ਨਾਲ ਇੱਕ ਅਨੈਕਚਰ ਨਾਲ ਲਗਾਤਾ ਵੀ ਤੁਸੀਂ ਇੰਨੇ ਪੈਸੇ ਐਕਸਟਰਾ ਜਮ੍ਹਾਂ ਕਰਾਓ। ਅਸੀਂ ਕਹਿੰਦੇ ਵੀ ਇਹ ਕੰਡੀਸ਼ਨ ਜਦੋਂ ਓਰੀਜਨਲ ਪਾਲਿਸੀ 'ਚ ਹੈ ਨਹੀਂ ਸੀ, ਕਿਸੇ ਬਰੋਚਰ 'ਚ ਹੈ ਨਹੀਂ ਸੀ, ਇਹ ਪੋ- ਇਹ ਤੁਹਾਡੀ ਕੰਡੀਸ਼ਨ ਬਿਲਕੁਲ ਗਲਤ ਹੈ। ਉਹ ਅਸੀਂ ਹਾਈ ਕੋਰਟ ਚੈਲੰਜ ਕੀਤਾ ਸੀਗਾ ਤੇ ਆਨਰੇਬਲ ਹਾਈ ਕੋਰਟ ਨੇ ਉਹ ਸਾਰਾ ਜੁਡੀਸ਼ੀਅਲ ਰਿਵਿਊ ਲੈ ਕੇ ਉਹ ਸੈਟ ਅਸਾਈਡ ਕੀਤਾ ਹੈ।
ਸਰ, ਇਸ ਮਸਲੇ ਦਾ
ਤੇ ਨਾਲ ਨਾਲ ਕਿ high court honourable high court ਨੇ ਡਾਇਰੈਕਸ਼ਨ ਕੀਤੀ ਵੀ ਜੇ ਕਿਸੇ ਬੰਦੇ ਨੇ ਪੈਸੇ ਜਮ੍ਹਾਂ ਵੀ ਕਰਾਤੇ, ਕਿਉਂਕਿ ਲੋਕਾਂ ਨੇ ਮਕਾਨ ਬਣਾਉਣੇ ਸੀਗੇ, ਐਨ ਓ ਸੀ ਲੈਣੀ ਸੀ ਗਮਾਡਾ ਤੋਂ, ਜਦੋਂ ਐਨ ਓ ਸੀ ਲੈਣੀ ਸੀ, ਮਕਾਨ ਬਣਾਉਣੇ ਸੀ, ਤਾਂ ਉਹਨਾਂ ਨੇ ਉਹਨਾਂ ਤੋਂ ਇਹ ਪੀ ਐਲ ਸੀ ਚਾਰਜ ਜਮ੍ਹਾਂ ਕਰਵਾ ਲਏ ਕਾਫੀ ਬੰਦਿਆਂ ਤੋਂ ਵਿਦ ਇੰਟਰਸਟ। ਤੇ ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜਿਹੜੇ ਇਹ ਪੀ ਐਲ ਸੀ ਚਾਰਜ ਜਮ੍ਹਾਂ ਕਰਵਾਏ ਹੈ, ਉਹ ਛੇ ਪਰਸੈਂਟ ਵਿਆਜ ਨਾਲ ਤੁਸੀਂ ਵਾਪਸ ਕਰੋ ਦੋ ਮਹੀਨੇ ਦੇ ਵਿੱਚ ਵਿੱਚ।
ਦੋ ਮਹੀਨੇ ਦੇ ਵਿੱਚ।